ਸੜਕ ਹਾਦਸੇ ਦੇ ਵਿੱਚ ਮਾਪਿਆਂ ਦੇ ਇਕਲੌਤੇ ਪੁੱਤ ਦੀ ਮੌਤ ਹੋਈ ਹੈ। ਜੀ ਹਾਂ, ਦੱਸ ਦਈਏ ਕਿ ਲੜਕਾ ਆਪਣੇ ਪਰਿਵਾਰਕ ਮੈਂਬਰਾਂ ਨੂੰ ਘਰੋਂ ਇਹ ਕਹਿ ਕੇ ਗਿਆ ਕਿ ਮਾਂ, ਮੇਰੇ ਲਈ ਖਾਣਾ ਬਣਾ ਕੇ ਰੱਖਿਓ, ਮੈਂ ਰਿਸ਼ਤੇਦਾਰਾਂ ਦੇ ਘਰ ਜਾ ਕੇ ਸਿਰਫ ਆਉਣ ਜਾਣ ਹੀ ਕਰਾਂਗਾ। ਮਾਂ ਘਰੇ ਖਾਣਾ ਬਣਾ ਰਹੀ ਸੀ, ਲੇਕਿਨ ਘਰ ਪਹੁੰਚਦੀ ਹੈ ਪੁੱਤ ਦੀ ਮੌਤ ਦੀ ਖਬਰ, ਜਿਸ ਤੋਂ ਬਾਅਦ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਹੈ। ਦੱਸ ਦਈਏ ਕਿ ਇਹ ਲੜਕਾ ਜੋ ਕਿ ਘਰਦਿਆਂ ਦਾ ਇਕਲੌਤਾ ਪੁੱਤ ਸੀ, ਇਹ ਰਸਤੇ ਦੇ ਵਿੱਚ ਜਦੋਂ ਵਾਪਸ ਆ ਰਿਹਾ ਸੀ ਤਾਂ ਇਸੇ ਦੇ ਦੌਰਾਨ ਨੀਲ ਗਾਂ ਦੇ ਨਾਲ ਜਿਹੜੀ ਇਹਨਾਂ ਦੀ ਟੱਕਰ ਹੋ ਜਾਂਦੀ ਹੈ ਤੇ ਇਸੇ ਤੋਂ ਬਾਅਦ ਇਸ ਦੀ ਸੜਕ ਹਾਦਸੇ ਦੇ ਦੌਰਾਨ ਮੌਤ ਹੋ ਗਈ ਹੈ। ਪਿਤਾ ਦੇ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਗਿਆ ਕਿ ਉਹਨਾਂ ਦਾ ਲੜਕਾ ਆਪਣੀ ਮਾਂ ਨੂੰ ਕਹਿ ਕੇ ਗਿਆ ਕਿ ਖਾਣਾ ਬਣਾ ਕੇ ਰੱਖਿਓ ਤੇ ਰਿਸ਼ਤੇਦਾਰਾਂ ਦੇ ਘਰ ਹੁਣੇ ਜਾ ਕੇ ਉਹ ਥੋੜੀ ਦੇਰ ਤੱਕ ਵਾਪਸ ਆਉਂਦਾ ਹੈ। ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਉਹਨਾਂ ਦਾ ਲੜਕਾ ਘਰ ਵਾਪਸ ਨਹੀਂ ਆਇਆ ਤਾਂ ਇਸੇ ਦੇ ਦੌਰਾਨ ਉਸਦੇ ਸਾਥੀਆਂ ਅਤੇ ਹੋਰ ਲੜਕਿਆਂ ਨਾਲ ਜਦੋਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਇਹ ਪਤਾ ਲੱਗਾ ਕਿ ਤਿੰਨ ਲੋਕ ਬਾਈਕ ਤੇ ਸਵਾਰ ਹੋ ਕੇ, ਯਾਨੀ ਕਿ ਇਹ ਰਿਸ਼ਤੇਦਾਰਾਂ ਦੇ ਘਰ ਤੋਂ ਵਾਪਸ ਜਿਹੜਾ ਪਰਤ ਰਹੇ ਸਨ, ਅਚਾਨਕ ਬਾਈਕ ਦੇ ਅੱਗੇ ਨੀਲਗਾਂ ਆ ਜਾਂਦੀ ਹੈ, ਜਿਸ ਕਾਰਨ ਇਹ ਹਾਦਸਾ ਵਾਪਰ ਜਾਂਦਾ ਹੈ ਤੇ ਮਾਪਿਆਂ ਦੇ ਇਕਲੌਤੇ ਪੁੱਤ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਬਾਕੀ ਜਿਹੜੇ ਜ਼ਖਮੀ ਨੇ ਉਹਨਾਂ ਨੂੰ ਹਸਪਤਾਲ ਜਿਹੜਾ ਲਿਜਾਇਆ ਗਿਆ, ਲੇਕਿਨ ਇਸ ਲੜਕੇ ਨੂੰ ਵੀ, ਯਾਨੀ ਕਿ ਉਹਨਾਂ ਨੇ ਆਪਣੇ ਪੁੱਤ ਨੂੰ ਵੀ ਜੋ ਹੈ ਹਸਪਤਾਲ ਲਿਜਾਇਆ, ਲੇਕਿਨ ਉਹਨੇ ਨੂੰ ਇਸ ਦੀ ਮੌਤ ਜਿਹੜੀ ਹੋ ਜਾਂਦੀ ਹੈ। ਡਾਕਟਰਾਂ ਦੇ ਵੱਲੋਂ ਇਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ ਹੈ। ਸੋ ਇਸ ਮੌਕੇ ਤੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਹੈ। ਇੱਕ ਮਾਂ ਜਿਹੜੀ ਆਪਣੇ ਪੁੱਤ ਦੇ ਲਈ ਰੋਟੀ ਬਣਾ ਰਹੀ ਸੀ ਕਿ ਮੇਰਾ ਪੁੱਤ ਘਰ ਵਾਪਸ ਆ ਰਿਹਾ ਹੈ, ਲੇਕਿਨ ਇਸੇ ਦੇ ਦੌਰਾਨ ਸੜਕ ਹਾਦਸੇ ਦੇ ਵਿੱਚ ਉਸ ਦੀ ਜਾਨ ਚਲੇ ਗਈ ਹੈ। ਜਦੋਂ ਰੋਟੀ ਬਣਾਉਂਦੀ ਮਾਂ ਨੂੰ ਇਹ ਖਬਰ ਮਿਲੀ ਹੋਏਗੀ, ਉਸ ਤੇ ਕੀ ਬੀਤੀ ਹੋਏਗੀ, ਇਸ ਦਾ ਅੰਦਾਜ਼ਾ ਵੀ ਨਹੀਂ ਲਗਾਇਆ ਜਾ ਸਕਦਾ। ਸੋ 20 ਸਾਲ ਦਾ ਮ੍ਰਿਤਕ ਅਜੇ ਜੋ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ, ਆਪਣੀ ਮਾਂ ਨੂੰ ਘਰੋਂ ਕਹਿ ਕੇ ਗਿਆ ਕਿ ਮੇਰੇ ਲਈ ਰੋਟੀ ਬਣਾ ਕੇ ਰੱਖਿਓ, ਮੈਂ ਥੋੜੀ ਦੇਰ 'ਚ ਘਰ ਵਾਪਸ ਆਉਂਦਾ। ਮਾਂ ਘਰ ਰੋਟੀ ਬਣਾ ਰਹੀ ਸੀ ਤੇ ਇਸੇ ਦੇ ਦੌਰਾਨ ਜਦੋਂ ਖਬਰ ਮਿਲੀ ਤਾਂ ਮਾਂ ਦੁਹੱਤੜਾ ਮਾਰ ਕੇ ਰੋਂਦੀ ਹੈ। ਇਸ ਮੌਕੇ ਤੇ ਕੀ ਕੁਝ ਬਿਆਨ ਸਾਹਮਣੇ ਆਏ ਨੇ, ਆਓ ਸੁਣਦੇ ਹਾਂ।
ਆਪਣੇ ਰਿਸ਼ਤੇਦਾਰਾਂ ਦੇ ਘਰੋਂ ਆਈ ਜਾਂਦਾ ਸੀ ਤੇ ਨੀਲੇ ਦੇ ਵਿੱਚ ਵੱਜ ਗਿਆ ਜੀ, ਰੋਜ਼ ਰੋਜ਼।
ਅੱਛਾ, ਰੋਜ਼ ਵੱਜਿਆ।
ਹਾਂਜੀ।
ਕਿੱਥੇ ਕਰਕੇ ਹੋਇਆ ਸੀ?
ਉਹ ਪਿੰਡ ਦੇ ਲਾਗੇ ਹੀ ਹੈ।
ਪਿੰਡ ਦੇ ਲਾਗੇ।
ਹਾਂਜੀ।
ਗਿਆ ਕੀ ਕਰਨ ਸੀਗਾ ਇਹ?
ਵੈਸੇ ਮਿਲਣ ਗਿਆ ਸੀਗਾ ਸਾਡੇ ਰਿਸ਼ਤੇਦਾਰਾਂ ਘਰੇ।
ਕਿੱਥੇ ਰਹਿੰਦੇ ਨੇ?
ਉਹ ਨਾਲ ਹੀ ਹੈਗਾ, ਢਾਣੀ ਹੈਗੀ ਜੰਡ ਵਾਲੇ ਦੀ। ਹਾਂ, ਉਹ ਕਹਿੰਦਾ ਬਸ ਮੈਂ ਆ ਗਿਆ, ਤੁਸੀਂ ਰੋਟੀਆਂ ਪਕਾਓ। ਸਾਨੂੰ ਪਤਾ ਵੀ ਹੋਰ ਕਿਤੇ ਨਹੀਂ ਜਾਂਦਾ, ਦੋ ਘਰਾਂ 'ਚ ਜਾਂਦਾ, ਸਾਡੇ ਆਪਦੇ ਘਰਾਂ 'ਚ ਬਸ। ਟਾਹਣੀ ਤੇ ਗਿਆ ਉੱਥੇ ਤੇ ਰੱਬ ਰੱਬ ਵੀ ਕਰਦਾ ਸੀਗਾ। ਨਹੀਂ, ਤਿੰਨ ਜਣੇ ਸੀ।
ਦੋ ਕੌਣ ਸੀ ਨਾਲ?
ਉਹ ਨਾਲ ਹੈਗੇ ਸੀ, ਉਹਨਾਂ ਦੀ ਬਾਹਾਂ ਬੂਹਾਂ ਟੁੱਟ ਗਈਆਂ।
ਅਜੇ ਤੱਕ ਡੈੱਡ ਬੋਡੀ ਨਹੀਂ ਸਾਨੂੰ ਮਿਲੀ। ਪਰਿਵਾਰਕ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਹੋਇਆ ਹੈ। ਸੋ ਜਲਦੀ ਤੋਂ ਜਲਦੀ ਜਿਹੜੀ ਕਾਰਵਾਈ ਹੈ ਉਹ ਐਮਐਲਏ ਸਾਹਿਬ ਜਾਂ ਇੱਥੇ ਆ ਕੇ ਕਰਵਾਉਣ ਜਾਂ ਫੋਨ ਤੇ ਕਰਾਉਣ, ਜਿਵੇਂ ਵੀ ਕਰਾਉਣ, ਪਲੀਜ਼ ਜਲਦੀ ਕਰਾਉਣ।
ਨਹੀਂ, ਦਿੱਕਤ ਕਿੱਥੇ ਆ ਰਹੀ ਹੈ?
ਦਿੱਕਤ ਇਹ ਆ ਰਹੀ ਹੈ ਕਿ ਕੋਈ ਆ ਹੀ ਨਹੀਂ ਰਿਹਾ, ਨਾ ਕੋਈ ਏਐਸਆਈ, ਨਾ ਕੋਈ ਕੁਝ, ਨਾ ਕੋਈ ਹੋਰ ਹੈ, ਕੋਈ ਪੁਲਿਸ ਮੁਲਾਜ਼ਮ ਨਹੀਂ, ਕੋਈ ਕੁਝ ਨਹੀਂ। ਵਿਚਾਰਿਆਂ ਦਾ ਬੁਰਾ ਹਾਲ ਹੈ ਰੋ ਰੋ ਕੇ। ਸਵੇਰ ਦੇ ਆਏ ਹੋਏ ਨੇ, ਕੋਈ ਵੀ ਨਹੀਂ ਆਇਆ ਜੀ। ਪਲੀਜ਼ ਉਹਨਾਂ ਦੇ ਅੱਗੇ ਹੱਥ ਜੋੜ ਕੇ ਰਿਕੁਐਸਟ ਸਮਣਾ ਸਾਹਿਬ ਦੇ ਅੱਗੇ ਕਰਦੇ ਹਾਂ ਕਿ ਤੁਸੀਂ ਐਮਐਲਏ ਸਾਹਿਬ ਹੋ, ਤੁਸੀਂ ਪਲੀਜ਼ ਕਾਰਵਾਈ ਕਰਵਾਓ ਜਲਦੀ।